ਆਪਣੀ ਆ ਗਈ Sunscreen Sunscreen ਆ ਗਈ ਵੀ ਆਪਣੀ ਨਵੀਂ।
ਚੰਗਾ।
ਤੁਹਾਨੂੰ ਟਰਾਈ ਕਰਕੇ ਦੱਸਾਂਗੇ।
ਨਾ ਇੱਥੇ ਮੰਗਾਈ ਸੀ?
ਹਾਂ, ਮੈਂ ਇੱਥੇ ਮੰਗਾ ਲਈ। ਮੈਂ ਮੇਰੀ ਨਾ ਮੁੱਕ ਗਈ ਸੀ ਜਿਹੜੀ ਮੈਂ ਲੈ ਕੇ ਆਈ ਸੀ ਤੇ ਉਹਦੇ ਬਿਨਾਂ ਫਿਰ ਮੇਰਾ ਸਰਦਾ ਨਹੀਂਗਾ ਮਿਨਿਮਲਿਸਟ ਦੀ ਮੰਗਾਈ ਐ ਐਤਕੀ ਮੈਂ ਭਤੀਜੀ ਦੇ ਕਹੇ ਤੇ।
ਹਮ,
ਇਹ ਤੁਹਾਨੂੰ ਹਾਂ, ਇਹ ਕਹਿੰਦੀ ਮੈਂ ਵਰਤਿਆ, ਅੱਛਾ ਮੈਂ ਕਿਹਾ ਚੱਲ ਫਿਰ ਇਹ ਮੰਗਾ ਲੈਂਦੇ ਹਾਂ ਤੇ ਇਹ ਵੀ ਲਾ ਕੇ ਦੇਖ ਲੈਂਦੇ ਹਾਂ ਹੁਣ।
ਪਲਕ ਨੇ ਦੱਸੀ ਹੈ।
ਡਰਾਈ ਸਕਿਨ ਲਈ ਵਧੀਆ ਹੁੰਦਾ।
ਹਾਂ, ਇਹ ਡਰਾਈ ਸਕਿਨ ਹੈ SPF 50 ਹੈ ਇਹਦਾ। ਤੇ ਲਾਈਟ ਫਲੂਇਡ ਲਿਖਿਆ ਹੋਇਆ ਇਹਨੂੰ। ਬਾਕੀ ਤਾਂ ਹੁਣ ਮੇਰੇ ਨੈਣ ਗਏ ਹੋਏ ਨੇ ਘਾਹ ਚਰਨ। ਮੇਰੀ ਐਨਕ ਗਵਾਚ ਗਈ ਭੈਣੋ। ਦੋ ਦਿਨ ਹੋ ਗਏ ਐਨਕ ਨਹੀਂ ਲੱਭਦੀ। ਤੇ ਲੋ ਹੁਣ ਤੁਹਾਨੂੰ ਇਹਦਾ ਵੀ ਰਿਵਿਊ ਦੇ ਦਾਂਗੇ ਆਪਾਂ ਥੋੜੇ ਦਿਨ ਲਾ ਕੇ। ਕਿੰਨੇ ਦੀ ਆਈ ਸੀ ਪਲਕ?
ਪੰਜ ਸੌ।
500 ਦੀ ਆਈ ਹੈ ਭੈਣੋ ਇੰਨੀ ਕੁ। ਤੇ ਲਿਕੁਇਡ ਜਿਹਾ ਇਹ ਟਿੰਟਡ ਨਹੀਂ ਹੈਗੀ, ਵੈਸੇ ਮੈਂ ਟਿੰਟਡ ਲਾਉਣੀ ਹੈ। ਆ ਦੇਖ ਇਦਾਂ ਚਿੱਟਾ ਚਿੱਟਾ ਲਿਕੁਇਡ ਜਿਹਾ ਮੈਨੂੰ ਤਾਂ ਵੈਸੇ ਐਂ ਲੱਗ ਰਿਹਾ।
ਨਹੀਂ ਨਹੀਂ ਇਹ ਚੰਗੀ ਤਰ੍ਹਾਂ ਲਾਉਂਗੇ ਨਾ ਫਿਰ ਤੁਹਾਨੂੰ ਐ ਲੱਗੂ ਮੋਇਸਚਰਾਈਜ਼ਰ ਹੀ ਲਾਇਆ।
ਬਸ ਫਿਰ ਠੀਕ ਹੈ।
ਪਤਾ ਹੀ ਨਹੀਂ ਲੱਗਣਾ।
ਲਓ ਜੀ, ਆਪਾਂ ਭਤੀਜੀ ਦੀ ਸਿਫਾਰਿਸ਼ ਤੇ ਲਵਾ ਮੰਗਾ ਲਈ ਸੀ ਇਹ।
ਕਾਸਟ ਵੀ ਨਹੀਂ ਛੱਡਦੀ ਨਾ।
ਵੀਹਾਂ ਦੀ ਡੈਥ ਹੋ ਗਈ ਉੱਥੇ।
ਕੋਈ ਖਾਸ ਉਹ ਤਾਂ ਹੈ ਨਹੀਂ ਗੀ ਮਤਲਬ ਐ ਨਹੀਂ ਹੈਗੀ ਕਿ ਬੈਡ ਬੈਡ ਆਰਡਰ ਹੈ ਜਾਂ ਕੁਛ ਹੈ ਗੁੱਡ
ਹੂੰ ਵੀਹ
ਨਾਲੇ ਰੱਖ ਕਹਿੰਦੇ ਸੀ
ਹੈ ਨਾਟ ਕੋਈ ਖੁਸ਼ਬੂ ਵੀ ਨਹੀਂ ਬਾਹਲੀ ਜ਼ਿਆਦਾ।
ਹੂੰ ਵੀਹ ਡੱਲਾ ਜੇ ਠੀਕ ਆ?
ਤੇ ਹਲੋ ਵੈਸੇ ਹਾਂ ਮੋਇਸਚਰਾਈਜ਼ਰ ਟਾਈਪ ਹੈ, ਹਨਾ ਗੁੱਡ ਹੈ ਹੂੰ ਗੁੱਡ।
ਬਹੁਤ ਮੋਇਸਚਰਾਈਜ਼ਰ ਬਹੁਤ ਵਧੀਆ ਕਰਦੀ ਆ।
ਤੇ ਲਓ ਜੀ, ਬਾਕੀ ਦੇ ਰਿਵਿਊ ਆਪਾਂ ਤੁਹਾਨੂੰ ਫਿਰ ਦੇ ਦਾਂਗੇ। 500 ਦੀ ਆਈ ਹੈ ਇਹ, ਹੈ ਕਿੰਨੀ ਹੈ ਇਹ? ਇਹ ਪਤਾ ਨਹੀਂ ਕਿੰਨੇ ਐਮਐਲ ਦੀ ਹੈ, ਇਹਦੇ ਤੇ ਲਿਖਿਆ ਹੋਊਗਾ 100 ਦੀ ਤਾਂ ਹੋਊਗੀ, ਮੈਨੂੰ ਲੱਗਦਾ 50 ਦੀ ਹੋਊ 100 ਦੀ 50 ਦੀ ਲਿਖਿਆ ਨਹੀਂ ਹੋਇਆ ਇਹਦੇ ਤੇ ਕਿਤੇ।
ਆ ਦੇਖੋ।
ਦੇਖੀ ਕਿੰਨਾ ਐਮਐਲ ਹੈ ਇਹ।
ਪੰਜਾਹ ਐਮ ਐਲ।
50 ਐਮਐਲ ਹੈ ਭੈਣੋ 500 ਦੀ। ਤੇ ਪਰ ਲੱਗੂਗੀ ਥੋੜੀ ਕਿਉਂਕਿ ਲਿਕੁਇਡ ਜੀ ਹੈ ਤੇ ਲਾਈਟ ਬਹੁਤ ਹੈ। ਐ ਮੈਨੂੰ ਫੀਲ ਹੋ ਰਿਹਾ ਕਿ ਬਹੁਤ ਥੋੜੇ ਨਾਲ ਹੀ ਸਰਜਾ ਕਰੂਗਾ। ਚਲੋ ਪੰਜ ਸੱਤ ਦਿਨ ਲਾ ਕੇ ਫਿਰ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਰਿਵਿਊ ਦੇ ਦਾਂਗੇ, ਠੀਕ ਹੈ। ਤੇ ਬਾਕੀ ਭੈਣੋ ਇੱਕ ਅੱਜ ਹੋਰ ਨਿਚੋੜ ਕੱਢ ਲਿਆ, ਬੰਦੇ ਨੂੰ ਕਦੇ ਵੀ ਜ਼ਿਆਦਾ ਨਹੀਂ ਖਾਣਾ ਚਾਹੀਦਾ। ਅੱਜ ਬਹੁਤ ਜ਼ਿਆਦਾ ਖਾਧਾ ਸੀ ਤੇ ਹੁਣ ਖਾਣੇ ਦਾ ਨਾਂ ਲੈਣ ਦਾ ਵੀ ਜੀ ਨਹੀਂ।
ਐ ਲੱਗਦਾ ਵੀ ਰੋਟੀ ਦੋ ਦਿਨ ਨਹੀਂ ਖਾਣੀ।
ਸਹੀ ਗੱਲ ਹੈ, ਸਾਡੀ ਨਾ ਜਾਨ ਨਿਕਲਣ ਵਾਲੀ ਹੋਈ ਪਈ ਹੈ ਖਾ ਕੇ, ਬਸ ਕੋਈ ਹਾਲ ਨਹੀਂ ਹੈ। ਇੱਕ ਇਹ ਨਿਚੋੜ ਵੀ ਕੱਢ ਲਿਆ ਵੀ ਵਿਹਲੇ ਬਹਿ ਕੇ ਬੰਦਾ ਮਿੱਟੀ ਦੀ ਢੇਰੀ ਹੈ ਬਸ, ਹੋਰ ਕੁਛ ਨਹੀਂ।
ਸੱਚੀ।
ਅੱਜ ਅਸੀਂ ਆ ਦੋ ਦਿਨਾਂ ਦੀ ਵਿਹਲੀਆਂ ਤੇ ਮੈਂ ਕਹਿੰਦੀ ਬੁਰਾ ਹਾਲ ਹੈ ਬਹਿ ਬਹਿ ਕੇ, ਬਹਿ ਬਹਿ ਕੇ ਬੈੱਡਾਂ ਤੇ ਨਾ ਨਾ ਬਾਹਰ ਮੀਂਹ ਕਣੀ ਜੀ ਦਾ ਸੀਗਾ, ਕਿਤੇ ਬਾਹਲਾ ਜਾ ਨਹੀਂ ਸਕਦੇ ਸੀ।
ਮਿੱਟੀ ਦੀ ਗੁੰਨ ਹੁੰਦੀ
ਵੈਸੇ ਤਾਂ ਅੱਜ ਗਈਆਂ ਸੀ ਬਾਜ਼ਾਰ ਆਪਾਂ, ਪਰ ਉਹ ਵੀ ਕੀ ਹੁੰਦਾ ਹੈ, ਕਿਚੜ ਮਿਚੜ ਜੀ ਚ ਹੌਲੀ ਹੌਲੀ ਜੀ ਤੁਰੇ ਫਿਰੋ। ਥੋੜਾ ਜਿਹਾ ਗਈਆਂ ਸੀ ਬਾਜ਼ਾਰ, ਪਰ ਉਹ ਹੋ ਹੋ ਵੇਖ ਲਓ ਕੋਈ ਹਾਲ ਨਹੀਂ ਸਾਡਾ। ਸ਼ੁਕਰ ਹੋਊਗਾ ਜਦੋਂ ਆਪਦੇ ਘਰੇ ਆਪਦੇ ਆਪਦੇ ਕੰਮਾਂ ਤੇ ਡਿਊਟੀਆਂ ਤੇ ਫੇਰ ਪਹੁੰਚਾਂਗੇ। ਪਰ ਵੈਸੇ ਭਾਵੇਂ ਬਹੁਤ ਵਧੀਆ ਲੱਗ ਰਿਹਾ ਸਾਰੇ ਨੂੰ, ਅੱਛਾ ਲੱਗ ਰਿਹਾ। ਦੇਖੋ ਆਲੇ ਦੁਆਲੇ ਬੈਠੇ ਦਰਸ਼ਕ।
ਸਤਿ ਸ੍ਰੀ ਅਕਾਲ ਦੋਸਤੋ ਮੈਂ ਇਹਨਾਂ ਦਾ ਅਸਿਸਟੈਂਟ ਫॉर 2 ਡੇਜ਼।
ਇਹ ਸਾਡਾ ਅਸਿਸਟੈਂਟ ਹੈ।
ਫॉर ਟੂ ਡੇਜ਼।
ਸਿਰਫ ਟੂ ਡੇਜ਼ 3 ਡੇਜ਼
ਟੂ ਡੇਜ਼ ਹੋਰ ਰਹਿ ਗਏ।
ਕਮਿਸ਼ਨ ਮੰਗੂਗਾ ਪਰ ਪਤਾ ਨਹੀਂ ਦੇਣਗੇ ਕਿ ਨਹੀਂ।
ਟਿੱਪ ਤਾਂ ਦਵਾਂਗੇ। ਕਮਿਸ਼ਨ ਨਹੀਂ ਉਹ ਕਮਿਸ਼ਨ ਨਹੀਂ ਹੁੰਦਾ ਕਮਿਸ਼ਨ ਤਾਂ ਤਾਂ ਹੈ ਨਾ ਜੋ ਤੁਸੀਂ ਸਾਡੀ ਚੀਜ਼ ਦੇ ਵਿੱਚ ਹਿੱਸੇਦਾਰੀ ਹੋਵੇ ਤੇਰੀ। ਤੈਨੂੰ ਟਿੱਪ ਦਵਾਂਗੇ ਜਾਂਦੇ ਹੋਏ।
ਚੱਲ ਤਨ- ਤਨਖਾਹ ਦੇ ਦਿਓ ਤਨਖਾਹ ਦੇ ਦਿਓ।
ਠੀਕ ਹੈ ਚਲੋ। ਉਧਰ ਭਾਬੀ ਸਾਡੀ ਸੁੱਤੀ ਪਈ ਹੈ। ਤੇ ਅਸੀਂ ਹੁਣ ਆਹ ਬੰਦੇ ਬੇਹੋਸ਼ਾਂ ਵਰਗੇ ਹੀ ਆ। ਇਹ ਬੇਹੋਸ਼ਾਂ ਵਰਗੇ ਹੋਏ ਪਏ ਖਾ ਖਾ ਕੇ।
ਸਹੀ ਗੱਲ ਆ ਬਸ ਹੋਈ
ਬੇਹੋਸ਼ ਹੋਣ ਵਾਲੇ ਆ। ਮੈਂ ਵੀ ਬੇਹੋਸ਼ ਹੋਣ ਵਾਲੀ ਸੀ ਬਸ ਮੈਂ ਫਿਰ ਉੱਠ ਕੇ ਬਾਹਰ ਗਈ ਮਾੜਾ ਜਿਹਾ ਵੀ ਇੱਕ ਅੱਧਾ ਗੇੜਾ ਕੱਢ ਕੇ ਆਵਾਂ ਬੀਬੀ ਨੂੰ ਦੋ ਫੁਲਕੇ ਬਣਾ ਤੇ। ਤੇ ਹੁਣ ਐ ਲੱਗਦਾ ਵੀ ਅਸੀਂ ਤਾਂ ਮੈਨੂੰ ਲੱਗਦਾ ਘੱਟੋ ਘੱਟ ਦੋ ਦਿਨ ਰੋਟੀ ਨਾ ਖਾਈਏ ਤਾਂ ਠੀਕ ਹੋਊਗਾ ਕੰਮ। ਇੰਨਾ ਬੁਰਾ ਹਾਲ ਹੋਇਆ ਪਿਆ। ਚਲੋ।
ਸਤਿ ਸ੍ਰੀ ਅਕਾਲ।
ਓਹੋ 1500 ਕਿਹੜਾ ਹੋ ਗਿਆ?
ਹੈਂ?
ਤਿੰਨ ਦਿਨ ਨਹੀਂ ਦਿੱਤੇ ਅੱਜ ਕੱਲ ਤੇ ਪਰਸੋਂ।
ਨਹੀਂ ਪਰਸੋਂ ਤਾਂ ਦਿੱਤਾ ਸੀ ਕੱਲ ਤੇ ਅੱਜ ਨਹੀਂ ਦਿੱਤਾ।
ਪਰਸੋਂ ਤਾਂ ਦਿੱਤੇ ਸੀ। ਇਹ ਤਾਂ ਸਕੀਮ ਘਟ ਗਿਆ।
ਬਸ ਹਜ਼ਾਰ ਰੁਪਏ
ਇਹ ਤਾਂ ਸਕੀਮ ਘਟ
ਹੈਂ?
ਹਜ਼ਾਰ।
ਗਿਆ।
ਪੰਜ ਸੌ ਮੇਰੀ ਤਨਖਾਹ।
ਹਜ਼ਾਰ ਰਹਿੰਦਾ ਹਜ਼ਾਰ ਰੁਪਈਆ ਰਹਿੰਦਾ ਤੁਹਾਡਾ।
ਅੱਛਾ ਤਨਖਾਹ 500 ਕਾਹਦੀ?
ਹੁਣ ਦੇਖੋ ਵੀ ਮੈਂ ਤਾਂ ਦੇਣੇ ਸੀਗੇ ਹਨਾ? ਵੀ ਹੁਣ ਜੋ ਮੀਂਹ ਹੀ ਆ ਗਿਆ।
ਕੋਈ ਨਹੀਂ ਤਾਂ ਬਲਿੰਕਿਟ ਹੋ ਜਾਊਗਾ।
ਬਲਿੰਕਿਟ ਵਾਲੇ ਭੇਜ ਜਾਣਗੇ ਵਿਚਾਰੇ ਉਹਨਾਂ ਨੂੰ ਐਵੇਂ ਤੰਗ ਕਰਨੇ।
ਮੀਂਹ ਤਾਂ ਰੁਕਿਆ ਵੇ।
ਮੀਂਹ ਰੁਕਿਆ ਹੋਇਆ? ਇਹ ਠੀਕ ਹੈ ਇਹ ਠੀਕ ਹੈ ਦੇ ਦਿਆਂਗੇ। ਹੁਣ ਤੁਹਾਡੇ ਹੋ ਗਏ ਹਜ਼ਾਰ?
ਹੂੰ।
ਅੱਛਾ ਤੇ ਹੁਣ ਤੁਸੀਂ ਕੁਝ ਮੰਗਾਉਣਾ ਹੈ ਕਿ ਪੈਸੇ ਲੈਣੇ ਹੈ?
ਪਤਾ ਨਹੀਂ ਇਹਨੂੰ ਪੁੱਛੋ।
ਫਿਰ ਇੱਥੇ ਤਾਂ ਤੂੰ ਡਿਲੇ ਕਰ ਲੈਣਾ ਕੰਮ।
ਆਹੋ ਉਹ ਤਾਂ ਤੂੰ ਡਿਸਾਈਡ ਨਹੀਂ ਕਰ ਪਾਉਂਦਾ।
ਹਾਂ ਪੈਸੇ ਦੱਸ ਬਈ ਦੱਸੋ ਬਈ।
ਇਹਨੂੰ ਪੁੱਛ ਲਓ। ਅੱਧੇ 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 ਮੇਰੇ।
ਮੰਗਾਵਾਂਗੇ ਸਾਰੇ ਖਾਵਾਂਗੇ। ਉਹ ਹੁਣ ਮੰਗਾਵਾਂਗੇ ਤੁਸੀਂ ਸਾਰੇ ਖਾ ਨਹੀਂ ਪਾਓਗੇ।
ਸਾਰੇ ਖਾਓਗੇ? ਆ ਅਸੀਂ ਤਾਂ ਬਿਲਕੁਲ ਵੀ ਨਹੀਂ।
ਅਸੀਂ ਇਕੱਲੇ ਇਕੱਲੇ ਖਾਵਾਂਗੇ। ਨਹੀਂ ਤਾਂ ਸਾਨੂੰ ਸ਼ੇਅਰ ਕਰਨਾ ਪੈ ਜਾਣਾ ਸਾਰਿਆਂ ਨੂੰ ਇੱਕ ਇੱਕ ਬਾਈਟ ਖਵਾਉਣੀ ਪੈ ਜਾਣੀ।
ਹਾਂ ਹੁਣ ਮੌਕਾ ਹੈ। ਹੁਣ ਤਾਂ ਰਾਈਟ ਟਾਈਮ ਹੈ ਤੁਹਾਡਾ। ਅਸੀਂ ਤਾਂ ਬਾਈਟ ਕੀ ਅਸੀਂ ਤਾਂ ਸੁੰਘ ਨਹੀਂ ਸਕਦੇ। ਅਸੀਂ ਤਾਂ ਸੁੰਘ ਵੀ ਨਹੀਂ ਸਕਦੇ ਹੁਣ। ਨਾਮ ਹੀ ਨਹੀਂ ਲੈਣਾ ਸੋਚਣਾ ਵੀ ਔਖਾ ਹੈ ਸਾਡੇ ਲਈ ਵੀ ਕੀ ਖਾਧਾ ਜਾ ਸਕਦਾ ਹੈ। ਨਾ ਬਈ ਹੁਣ ਤੁਸੀਂ ਆਪਦਾ ਮੰਗਵਾਉਣਾ ਤਾਂ ਕੁਝ ਮੰਗਵਾ ਸਕਦੇ ਹੋ। ਜੇ ਤੁਹਾਡੇ ਕੋਲ ਸਪੇਸ ਹੈਗੀ ਹੈ ਤਾਂ।
ਪੇਸ ਆ ਕਿੰਨੀ ਪਈ ਹੈ ਸਾਰਾ ਸਾਰਾ ਕਰੀ
ਜਗ੍ਹਾ ਹੈਗੀ ਢਿੱਡ 'ਚ। ਇਹ ਤੁਸੀਂ ਬਣਾਓ ਤੇ ਖਾਓ ਮੰਗਾਓ। ਲਓ ਮੈਂ ਇਹਨੂੰ ਪੜ੍ਹਿਆ ਹੁਣ। ਇਹ ਸਲਫੇਟ ਫ੍ਰੀ ਵੀ ਹੈ ਪੈਰਾਬਿਨ ਫ੍ਰੀ ਵੀ ਹੈ ਵਾਟਰ ਰੈਜ਼ਿਸਟੈਂਟ ਵੀ ਹੈ। ਠੀਕ ਹੈ, ਜਿਵੇਂ ਸਵੈਟ ਸਵੈਟ ਰੈਜ਼ਿਸਟੈਂਸ ਵੀ ਪਸੀਨਾ ਆ ਜੇ ਲਹਿੰਦੀ ਨਹੀਂ ਐ ਪਾਣੀ ਪੂਣੀ ਮਾੜਾ ਮੋਟਾ ਜਿਵੇਂ ਲੱਗ ਜੇ ਹੱਥ ਗਿੱਲੇ ਹੈ ਨਾ, ਉਹ ਨਹੀਂ ਉਵੇਂ ਲਹਿੰਦੀ ਨਹੀਂ ਹੈਗੀ, ਬਹੁਤ ਵਧੀਆ ਚੀਜ਼ ਹੈ ਵੈਸੇ ਮੇਰੇ ਹਿਸਾਬ ਨਾਲ। ਬਾਕੀ ਤਾਂ ਹੁਣ ਲਾ ਕੇ ਹੀ, ਵੈਸੇ ਮੈਂ ਜਿਹੜੀ ਲਾਈ ਸੀ ਨਾ, ਉੱਥੇ ਵਾਕਈ ਐਂ ਲੱਗਦਾ ਜਿਵੇਂ ਆਹ ਦੇਖੋ ਦੋਨਾਂ ਹੱਥਾਂ 'ਚ ਫ਼ਰਕ ਲੱਗਦਾ ਆਹ ਜਿਹੜਾ ਐਂ ਲੱਗਦਾ ਜਿਵੇਂ ਮੋਇਸਚਰ ਲੱਗਿਆ ਹੋਵੇ ਮੋਇਸਚਰਾਈਜ਼ਰ ਲੱਗਿਆ ਹੋਵੇ। ਬਹੁਤ ਗੁੱਡ ਜੀ ਲੱਗ ਰਹੀ ਹੈ ਮੈਨੂੰ। ਚਲੋ thank you ਭਤੀਜੀ। ਠੀਕ ਹੈ। Thank you ਮੇਰੀ ਭਤੀਜੀ ਦਾ, ਜਿਹਨੇ ਮੈਨੂੰ ਦੱਸਿਆ ਵੀ ਆਹ ਮੰਗਾ ਕੇ ਦੇਖੋ, ਨਹੀਂ ਮੈਂ ਹਜੇ ਸੀਟਾਫਿਲ ਮੰਗਵਾਉਣੀ ਸੀਗੀ।
ਅਸਿਸਟੈਂਟ ਦਾ।
ਤੇ ਚਲੋ।
ਹੈਲੋ ਕੈਸੇ ਹੋ?
ਅੱਛਾ ਦੋ ਦੋ ਕੈਮਰੇ ਆਪਾਂ ਦੋ ਜਣੇ ਦੋ ਜਣੇ ਕੈਮਰੇ ਠੀਕ ਆ।
ਹੂੰ ਅੱਜ ਤਾਂ ਬੜਾ ਟਾਈਮ ਨਾਲ ਆਇਆ।
ਅੱਜ ਤਾਂ ਟਾਈਮ ਨਾਲ ਆ ਗਿਆ ਬਾਬਾ।
ਆਈ ਗਿਆ ਫਿਰ।
ਆਈ ਆ ਫਿਰ।
ਠੰਡ ਸੀ ਅੱਜ ਹਨਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ।
ਟਾਈਮ ਨਾਲ ਹੀ ਆਏ ਹੈ। ਆ ਮਰੀਜ਼ ਕੌਣ ਪਿਆ?
ਮਰੀਜ਼ ਤਾਂ ਨਹੀਂ ਇਹ ਤਾਂ ਖਾ ਖਾ ਕੇ ਮਰੀਜ਼ ਬਣ ਗਏ।
ਨਜ਼ਾਰੇ ਪਏ ਆ ਨਜ਼ਾਰੇ।
ਹੈਂ?
ਇਹ ਵੀ ਨਜ਼ਾਰੇ ਪਏ ਆ।
ਸੌਂ ਵੀ ਗਏ ਟਾਈਮ ਨਾਲ ਹੀ? ਚਲੋ ਸੁੱਤਿਆਂ ਨੂੰ ਤਾਂ ਕਾਹਨੂੰ ਜਗਾਉਣਾ ਹਨਾ।
ਹੋਰ।
ਇਹ ਤਾਂ ਅੱਜ ਤਾਂ ਸਾਰੇ ਖਾ ਖਾ ਕੇ ਮਰੇ ਆ ਜਮਾ।
ਹੈਂ?
ਹਜੇ ਤਾਂ ਪੁੱਛ ਨਾ ਸਾਡਾ ਹਾਲ ਕੀ ਹੈ।
ਲੋਕ ਭੁੱਖੇ ਮਰਦੇ ਹੁੰਦੇ ਅਸੀਂ ਖਾ ਕੇ ਮਰੇ ਆ।
ਕਿਉਂ? ਅੱਜ ਇੰਨਾ ਕਿੱਥੋਂ ਖਾ ਲਿਆ?
ਆਹੋ ਅੰਬਰਸਰੀ ਕੁਲਚੇ ਲਿਆਂਦੇ ਅਸੀਂ ਦੁਪਹਿਰੇ ਬਾਜ਼ਾਰ ਆਉਂਦੀਆਂ ਜਾਣੇ।
ਬਸ ਹੋ ਗਈ ਫਿਰ ਸਾਡੀ।
ਅੱਛਾ ਇਹ ਕਿਸੇ ਕੋਲ?
ਇੱਕ ਇੱਕ ਹੀ ਖਾਧਾ ਪਰ ਜਾਨ ਹੀ ਨਿਕਲਣ ਵਾਲੀ ਹੋ ਗਈ।
ਉਹ ਇੱਕ ਹੀ ਹੈਵੀ ਹੋ ਜਾਂਦਾ ਨਾ।
ਹਾਂ ਅੰਮ੍ਰਿਤਸਰੀ ਕੁਲਚੇ ਤਾਂ ਹੈਵੀ ਹੁੰਦੇ ਆ।
ਨਾ ਹੀ ਹੋ ਗਈ ਨਾ। ਗੁਰਪ੍ਰੀਤ ਨਹੀਂ ਆਇਆ?
ਹੈਂ?
ਗੁਰਪ੍ਰੀਤ ਅੱਜ ਆਇਆ ਨਹੀਂ ਉੱਥੇ?
ਹਾਂ ਬਾਈ ਨਹੀਂ ਅੱਜ।
ਅੱਜ ਗਿਆ ਨਹੀਂ? ਅੱਛਾ।
ਕੱਲ ਉੱਠ ਗਏ ਸੀ ਨਾ ਫਿਰ ਅੱਜ।
ਹੈਂ? ਇੱਕ ਦਿਨ ਛੁੱਟੀ?
ਕੱਲ ਉੱਠ ਗਏ ਸੀ।
ਨਾ ਮੌਸਮ ਜੋ ਵੀ ਗੜਬੜ ਜੀ ਹੈ।
ਹੈਂ?
ਕੱਲ ਵੀ ਮੌਸਮ ਤਾਂ ਖਰਾਬ ਹੀ ਸੀ ਕੱਲ ਤਾਂ ਸੱਚ ਮੀਂਹ ਚ ਹੀ ਆਏ ਆ ਤੁਸੀਂ ਹਾਂ।
ਕੱਲ ਤਾਂ ਮੀਂਹ ਬਹੁਤ ਸੀ। ਅੱਜ ਤਾਂ ਮੌਸਮ ਠੀਕ ਹੈ।
ਪਾਪਾ।
ਘਰ ਦੀ ਗੋਭੀ ਲੱਗਦੀ ਹੈ ਹਨਾ।
ਹੈਂ? ਘਰ ਦੀ ਗੋਭੀ ਹੈ। ਘਰ ਕੀ ਗੋਭੀ ਲਿਆਈ ਅੱਜ।
ਹੋਰ ਨਹੀਂ ਧਨੀਆ ਧੁਨੀਆ ਨਹੀਂ ਕਰਦਾ।
ਹੈਂ?
ਧਨੀਆ।
ਧਨੀਆ ਵੀ ਹੈਗਾ, ਪਾਲਕ ਵੀ ਹੈਗਾ,
ਤੇ ਲਿਆ ਕਰ ਹਾਂ ਤੇ ਲਿਆਈ ਪਾਲਕ ਧਨੀਆ ਵਾਧੂ।
ਮੇਥੀ ਵੀ ਹੈਗੀ।
ਹੈਂ?
ਪਾਲਕ ਮੇਥੀ ਸਾਰਾ ਕੁਝ ਹੈਗਾ।
ਆਇਆ ਮੇਰੇ ਮੈਂ ਉੱਠਾਂ ਉੱਥੀ ਸੌਖੀ।
ਧਨੀਆ ਪਾਲਕ ਲਿਆਇਆ ਕਰ। ਹੋਰ ਔਖੀ ਸੌਖੀ ਬੈਠੀ।
ਆਈ।
ਹੈਂ?
ਬਾਜ਼ਾਰੋਂ ਲਿਆ ਕੇ ਚੀਜ਼ਾਂ ਖਾ ਲਈਆਂ।
ਸਜ਼ਾ ਮਿਲੀ ਪਈ ਆ ਇਹ ਤਾਂ।
ਹਾਂ ਅੱਛਾ।
ਤਾਂਹੀਆਂ ਔਖੀਆਂ ਸੌਖੀਆਂ ਹੋਈ ਜਾਂਦੀਆਂ।
ਸਾਹ ਨਹੀਂ ਆ ਰਿਹਾ ਸਾਹ ਬੰਦ ਹੋਇਆ ਪਿਆ ਜਮਾ।
ਸਜ਼ਾ ਮਿਲੀ ਪਈ ਆ ਇਹ ਤਾਂ ਸਜ਼ਾ।
ਇੰਨਾ ਇੰਨਾ ਖਰਚਾ ਕੀਤਾ?
ਨਾ ਤਾਂ ਬੈਠਿਆ ਜਾਂਦਾ ਨਾ ਪਿਆ ਜਾਂਦਾ।
ਬਾਜ਼ਾਰੋਂ ਖਾ ਬਾਜ਼ਾਰੋਂ ਲਿਆਈਆਂ ਪਤਾ ਨੀ ਕੀ ਲੈ ਕੇ ਆਈਆਂ ਸੀ।
ਇਹ ਤਾਂ ਖਰਚਾ ਹੀ ਬਹੁਤ ਵੱਧ ਗਿਆ। ਹੈਂ?
ਰੋਟੀਆਂ ਜਿਹੀਆਂ ਪਤਾ ਨੀ ਕਾਹਦੀਆਂ ਉਹ।
ਅੰਮ੍ਰਿਤਸਰੀ?
ਰੋਟੀਆਂ ਨਹੀਂ ਅੰਬਰਸਰੀ ਕੁਲਚੇ।
ਅੰਮ੍ਰਿਤਸਰੀ ਰੋਟੀਆਂ?
ਅੰਬਰ ਕੋਲ।
ਇੱਕ ਮੇਰੀ ਐਨਕਾਂ ਨਹੀਂ ਆਉਂਦੀਆਂ ਨਾਲ ਤਾਂ ਮੈਨੂੰ ਦੀਦਾ ਨਹੀਂ ਚੱਕਰ ਆਈ ਜਾਂਦੀ ਤੇ ਹਨੇਰਾ ਪਈ ਜਾਂਦਾ ਅੱਖਾਂ ਮੂਹਰੇ। ਉੱਪਰੋਂ ਮੈਨੂੰ ਸਾਹ ਨਹੀਂ ਆਉਂਦਾ।
ਹੈਂ?
ਚੰਗੀ ਮੈਂ ਪੇਕੇ ਆਈ ਆ। ਮੇਰੀਆਂ ਐਨਕਾਂ ਹੀ ਨਹੀਂ ਆਉਂਦੀਆਂ ਐਨਕਾਂ ਮੇਰੀਆਂ ਐਨਕਾਂ।
ਐਨਕ ਨਹੀਂ ਹੁੰਦੀ ਲੈ ਐਨਕ ਹੀ ਗੁਆਚ ਗਈ ਲੋੜਾ ਆ ਗਿਆ ਪਤਾ ਨਹੀਂ ਕਿੱਧਰ ਗਈ। ਸੱਚੀ ਇੱਥੇ ਘਰੇ ਗੁਆਚ ਗਈ।
ਹੈਂ?
ਲੈਂਸ ਪਾ ਲਓ।
ਲੈਂਜ ਪਾ ਲਈ ਸੀ ਦਿਨੇ ਦਿਨੇ ਦਵਾਈ ਰੱਖੀ ਹੁਣ ਕਿੰਨਾ ਕੁ ਚਿਰ ਪਾਵਾਂ।
ਅੱਜ ਗਿਆ ਨਹੀਂ ਗੁਰਪ੍ਰੀਤ?
ਨਹੀਂ ਅੱਜ ਗਏ
ਗਿਆ ਨਹੀਂ
ਆਏਗਾ ਤੂੰ ਕਿੱਥੇ?
ਅੱਜ ਕੱਲ੍ਹ ਤਾਂ ਨਹੀਂ ਗਿਆ ਮੈਂ।
ਹਾਂ ਵੈਸੇ ਹੀ ਕੱਲ ਜਾ ਆਇਆ ਸੀ।
ਹਾਂ। ਕੱਲ ਛੁੱਟੀ ਸੀ ਅੱਜ ਵਰਕਿੰਗ ਸੀ ਨਾ ਕੱਲ ਛੁੱਟੀ ਸੀ?
ਆਹ ਅੱਜ ਸੈਟਰਡੇ
ਨਹੀਂ ਵਰਕਿੰਗ ਤਾਂ ਨਹੀਂ।
ਕੱਲ ਛੁੱਟੀ ਸੀ?
ਅੱਜ।
ਕੱਲ ਨੂੰ ਜਾਊ।
ਕੱਲ ਜਾ।
ਹਾਂ, ਅੱਜ ਤਾਂ ਵਰਕਿੰਗ ਕੱਲ ਤਾਂ ਛੁੱਟੀ ਸੀ।
ਕੱਲ ਨੂੰ ਆਊ।
ਅੱਜ ਕੋਈ ਖਾਸ ਕੰਮ ਨਹੀਂ ਹੋਣਾ ਵਾ ਜਿਹੜਾ ਨਜ਼ਾਰੇਦਾਰ ਕੋਈ ਕੰਮ।
ਨਹੀਂ ਹੋਣਾ ਅੱਜ।
ਕੰਮ ਤਾਂ ਹੁਣ ਉੱਥੇ ਕੀ ਹੋਣਾ ਇੰਨਾ?
ਕੰਮ ਤਾਂ ਕੋਈ ਨਹੀਂ
ਤੈਨੂੰ ਇਹ ਨੇੜੇ ਪੂਰੀ ਹੈ ਨਹੀਂ ਚੱਲਦੀ ਨਿਗਾਹ
ਹੈਂ?
ਚੁੱਕ ਹੈ।
ਨੇੜੇ ਪੂਰੀ ਹੈ ਹੈਂ? ਤਾਂ ਚੱਕ ਲੈਣਾ ਪੜ੍ਹਨ ਵੇਲੇ ਹਾਂ।
ਹਾਂ ਉਹ ਤਾਂ ਠੀਕ ਹੈ।
ਨੇੜੇ ਵਾਲੀ ਠੀਕ ਹੈ ਨਾ ਵੇਖੀ ਉਲਟਾ। ਆਮ ਤੌਰ ਤੇ ਲੋਕਾਂ ਦੀ ਨੇ-
ਨੇੜੇ ਵਾਲੀ ਪੂਰੀ ਹੈ? ਦੂਰ ਦੀ ਘੱਟ ਹੈ। ਥੋੜਾ ਹੀ ਨੰਬਰ ਹੈ।
ਨੇੜੇ ਥੋੜਾ ਫਰਕ ਤਾਂ ਪਿਆ ਪਰ ਉਹਨਾਂ ਨਹੀਂ।
ਦਾਦੂ ਦੀ ਵੀ ਮੈਨੂੰ ਲੱਗਦਾ ਨਿਗਾਹ ਉਹਦੀ ਕਿ ਦੂਰ ਦੀ ਠੀਕ ਸੀ ਉਹਨਾਂ
ਕੀ ਪੁੱਛਣਾ ਸੀਗਾ?
ਪਾਪਾ ਜੀ ਦੀ ਤਾਂ ਦੋਵੇਂ ਠੀਕ ਸੀ।
ਨਹੀਂ ਨੇੜੇ ਤਾਂ ਲਾਉਂਦੇ ਸੀ ਐਨਕ।
ਕੀ ਪੁੱਛਣਾ ਸੀ? ਰਾਜੀਵ
ਵੀ ਕਾਹਤੋਂ ਨਹੀਂ ਆਇਆ? ਵੀ ਕਾਹਤੋਂ ਨਹੀਂ ਆਇਆ? ਕਿਹਨੂੰ ਪੁੱਛਣਾ ਸੀ?
ਜੋਗੇ ਨੂੰ ਵੀ ਉਹ ਆ ਰਿਹਾ ਮੇਲ।
ਹਾਂਜੀ।
ਕੋਈ ਡਾਕ ਆਈ ਹੋਣੀ।
ਆਪਣਾ ਜੋਗਾ ਸਿੰਘ ਕੀ ਹਾਲ ਸਤਿ ਸ਼੍ਰੀ ਅਕਾਲ ਬਾਈ।
ਕੋਈ ਲੈਟਰ ਆਈ ਹੋਣੀ ਹੈ।
ਇਹ ਆਪਣਾ ਕੋਈ ਚਿੱਠੀ ਆਈ ਹੈ? ਡਾਕਟਰ ਬੋਲਦਾ ਚਰਨਜੀਤ।
ਬੀਬੀ ਦੇ ਨੰਬਰ
ਫੜਾਈ ਹੈ?
ਅੱਜ
ਕਦੋਂ ਫੜਾਈ ਸੀ ਕੱਲ?
ਆ ਗਿਆ ਨੰਬਰ।
ਅੱਜ ਫੜਾਈ ਠੀਕ ਹੈ ਓਕੇ ਜਿਉਂਦੇ ਰਹੋ।
ਬਸ। ਆ ਗਿਆ ਬੀਬੀ ਤੇਰਾ ਨੰਬਰ ਆ ਗਿਆ।
ਹੈ? ਚਲ ਠੀਕ।
ਹੋਪਫੁਲੀ ਉਹੀ ਹੋਊ।
ਉਹੀ ਹੈ ਮੇਲ ਆ ਗਿਆ
ਉਹ ਹੀ ਆ ਆ ਮੈਸੇਜ ਵੀ ਆ ਮੇਲ
ਹੋਰ ਤਾਂ ਕੁਛ ਆਉਣਾ ਹੀ ਨਹੀਂ ਸੀ ਆਪਣੇ।
ਮੇਲ ਆ ਗਿਆ।
ਵੀ ਆਈ ਵੀ ਆ।
ਹੂੰ ਹੂੰ। ਤੇ ਇਹਦੀ ਜਿਹੜੀ ਅੱਜ ਤੂੰ ਉਹ ਲਈ Sunscreen ਤੋਂ ਫੜੀ ਹੈ ਤੇ ਉਹਦੀ ਆਪਾਂ ਪੇਮੈਂਟ ਪਹਿਲਾਂ ਨਹੀਂ ਸੀ ਕੀਤੀ ਹੋਈ? ਅੱਛਾ।
ਤੁਸੀਂ ਪੁੱਛ ਰਹੇ ਸੀ ਭੁੱਲ ਗਏ ਸੀ ਆਪਾਂ।
ਅੱਛਾ। ਉਹ ਆ ਵਰਿੰਦਰਾ ਦੀ ਅਸੀਂ ਤਾਂ ਪੈਸੇ ਪਾ ਕੇ ਮੰਗਾਈ ਸੀ। ਮੈਂ ਕਿਹਾ ਐਵੇਂ ਥੋੜ੍ਹੀ ਕਹਿ ਰਿਹਾ ਹੋਊਗਾ ਉਹ ਪੈਸੇ ਪਾ ਕੇ ਮੰਗਾਈ ਸੀ।
ਉਹ ਨਹੀਂ ਪੁੱਛ ਰਹੇ ਸੀ ਭੁੱਲ ਗਏ ਸੀ ਫਿਰ ਪਹਿਲਾਂ।
ਅੱਛਾ।
ਚੂੜੇ ਦਾ ਫੋਨ ਬਿਜੀ ਰਹਿੰਦਾ ਬਿਲਕੁਲ।
ਹੂੰ।
ਹੈਂ?
ਕੀ ਹੁੰਦੇ? ਖਾਣਾ ਨਹੀਂ ਹੁੰਦਾ ਕੰਨੇ
ਖੰਨੇ।
ਅੱਧੀ ਰੋਟੀ ਤੋੜ ਦੇ ਤੋੜ ਕੇ ਤਿਆਰ ਹੁੰਦੇ ਸੀ ਖੰਨੇ ਬਣਾਤੇ।
ਅੱਧੀ ਰੋਟੀ ਨੂੰ ਖੰਨਾ ਕਹਿੰਦੇ ਸੀ।
ਆ ਰੋਟੀ ਨੂੰ ਤੋੜ ਕੇ ਨਾ ਸਾਬਤੀ ਨੂੰ ਤੇ ਦੋ ਖੰਨੇ ਬਣਾ ਦਿੰਦੇ ਸੀ ਆਂਦੇ ਖੰਨੇ ਬਣਾਤੇ ਦੋ।
ਅਹਾਂ
ਖੰਨਾ ਅੱਧੀ ਰੋਟੀ ਨੂੰ ਖੰਨਾ ਕਹਿੰਦੇ ਆ।
ਅਹਾਂ ਇਹ ਗੱਲ ਹੈ।
ਆਇਆ ਹੁੰਦਾ। ਖੰਨੇ ਬਣਾ ਦਿੰਦੇ ਸੀ।
ਭੈਣੇ ਤਾਂ ਮੋਬਾਈਲ ਚਲਾਈ ਜਾਂਦੀ ਭੈਣ ਤਾਂ। ਭੈਣੇ ਤੂੰ ਮੋਬਾਈਲ
ਦੇਖੀ ਜਿਹੜੀ ਬੱਸ ਨਾ ਨਾਲੇ 'ਚ ਡਿੱਗੀ ਸੀ ਉਹ ਥੋੜੀ ਚਿਰ ਪਹਿਲਾਂ ਜਦੋਂ ਤੁਰਦਾ ਸੀ ਉਦੋਂ ਬਾਬਾ ਤੱਕ ਐਂ ਤੱਕੀ ਖੋਲ ਕੇ ਐਂ ਕਰਦਾ ਜਾਂਦਾ ਤੇ ਅੱਗੇ ਜਾ ਕੇ ਨਾਲੇ 'ਚ ਡਿੱਗ ਗਈ।
ਕੌਣ? ਕਿਵੇਂ?
ਬੱਸ ਹਾਸੇ ਹਾਸੇ 'ਚ ਹੀ ਬਾਬਾ ਨਾਲ ਬਾਬਾ ਹਾਸੇ ਹਾਸੇ 'ਚ ਹੀ ਨਾਲ ਲੈ ਗਿਆ।
ਹੂੰ।
ਆ ਸੀ ਆ ਜਾਂਦਾ।
ਬਸ ਕਿਹੜੀ?
ਕੀ?
ਜਿਹੜੀ ਨਾਲੇ 'ਚ ਨਹੀਂ ਡਿੱਗ ਪਈ ਬੱਸ ਉਹ
ਆਹੋ ਹੂੰ।
ਅੱਛਾ।
ਆ ਦੇਖ ਬੀਬੀ ਖੜ ਜਾ ਇੱਕ ਮਿੰਟ ਆ ਦੇਖੀ।
ਫੇਰ ਹੁਣ
ਬਾਬਾ ਹਾਸੇ ਨਾਲ ਹੀ ਲੈ ਗਿਆ ਆ ਦੇਖ।
ਆ ਆ ਆ ਕੁਛ ਕਰਦਾ ਕੀ ਆਦਾ ਇਹ?
ਆ ਲੱਗ ਜਾਂਦਾ ਨਾ ਇਹ ਨਾਲੇ 'ਚ ਡਿੱਗ ਪਈ ਨਾ ਬੱਸ।
ਵੀ ਇਹ ਡਿੱਗਦੀ ਆ।
ਲੈ।
ਹੱਥ ਜਗ੍ਹਾ ਤੋਂ ਕਰਦਾ ਸੀ। ਬਾਰੀ ਨਹੀਂ ਖੋਲੀ ਮੱਲਾ
ਬਾਏ ਬਾਏ ਕਰਦਾ ਸੀ।
ਬਾਏ ਕਰਦਾ ਸੀ।
ਮੱਲਾ ਤਾਂ ਬਾਰੀ ਖੋਲੀ ਆ ਉਹਨੇ ਹਨਾ?
ਬਾਏ ਕਰਦਾ ਸੀ।
ਆ ਲੈ।
ਡਾਊਨ।
ਹਾਂ ਕੱਚਾ ਹੈ ਅਸੀਂ ਉਹ ਉਹਦੇ ਨਾਲ ਕਹੀ ਨਾਲ ਤਾਂ ਪੱਟ ਪੱਟ ਕੇ ਹੁਣ ਏਡਾ ਏਡਾ ਡੂੰਘਾ ਸਾਡੇ।
ਉਹ ਕਈ ਨਾ ਪੱਟਣਾ ਹੋਵੇ ਬਾਜੀ ਥੱਲੇ ਫੁੱਟ ਡੂਢ ਫੁੱਟ ਥੱਲੇ ਫਰਸ਼ ਹੀ ਲੱਗੇ ਉਹ ਉਦੋਂ ਬਾਅਦ ਚ ਬਣਾਈਆਂ ਹੁਣ ਇਹ।
ਨਹੀਂ ਆਇਆ ਦਾ ਵੀ ਫਰਸ਼ ਨਾ ਹੋਵੇ ਥੱਲੇ।
ਐਂ ਤਾਂ ਪਤਾ ਨਹੀਂ ਉੱਥੇ ਤਾਂ ਨਹੀਂ ਫਰਸ਼ਾਂ ਹੋਣੀਆਂ ਏਡੀ ਤਾਂ ਕੋਈ ਐ ਨਹੀਂ ਹੈ ਵੀ ਬਹੁਤ ਪੁਰਾਣੀ ਹੈ ਇਹ ਉਹ ਹੈ
ਪਰ
ਪਤਾ ਨਹੀਂ।
ਰੋਡ।
ਦਰਖਤ ਵੀ ਤਾਂ ਹੈਗੇ ਸੀ।
ਹੂੰ, ਦਰਖਤ ਹੋਣਾ ਵੱਖਰੀ ਗੱਲ ਆ।
ਦਰਖਤ ਵੀ ਤਾਂ ਹੋਣਗੇ।
ਨਾ ਪਰ ਦਰਖਤ ਹੋ ਜਾਂਦਾ ਹੁੰਦਾ।
ਨਹੀਂ ਉੱਥੇ ਲੋਕਾਂ ਦੇ ਵੱਧ ਹੋਈ ਜਾਂਦੀ ਹੈ ਇਹ ਮਿੱਟੀ ਆ ਰੋੜਾਂ ਵਾਲੀ ਆ ਚੀਕਣੀ ਆ।
ਉਹ ਸੱਚੀ ਔਰ ਰਾਣੋ ਵੀ ਆਈ ਸੀ ਅੱਜ ਤੁਸੀਂ ਮਿੱਟੀ ਦੀ ਟਰਾਲੀ ਹੋਰ ਸਟਾ ਲਓ ਉੱਤੇ।
ਸਾਰਾ ਦੇ ਅੱਡੀ ਕੀ
ਦੋਨੋਂ ਪਲਾਟਾਂ ਦੇ ਮੂਹਰੇ ਆਏ ਦੋਨੋਂ ਪਲਾਟਾਂ ਮੂਹਰੇ ਪਹਿਲੇ ਮੂਹਰੇ ਤੇ ਉਰਲੇ ਮੂਹਰੇ ਦੋਨੋਂ ਮੂਹਰੇ ਨਹੀਂ ਹੁੰਦੀ।
ਹੈਂ?
ਪਰਲੇ ਚ ਤਾਂ ਮਿੱਟੀ ਪਾਈ ਵੀ ਸੀ।
ਰਸੀਲੀ ਮਿੱਟੀ ਚਾਹੀਦੀ ਹੁੰਦੀ ਹੈ ਸਬਜ਼ੀ ਨੂੰ।
ਸਿੱਟੀ ਸੀ।
ਹੈ ਤਾਂ ਇਹਦੇ ਨਾਲ ਦੀ ਵੀ ਮਿੱਟੀ।
ਪਤਾ ਨੀ ਪਰ ਉਹ ਸਿੱਟਣ ਵਾਲੀ ਹੋਈ ਸੀ ਸਿੱਟ ਗਏ ਉਹ।
ਸਬਜ਼ੀ ਵਾਸਤੇ ਰੇਤਾ ਚਾਹੀਦਾ ਹੁੰਦਾ।
ਰੇਤਾ।
ਰੋਡ ਹੀ ਰੋਡ ਹੈ, ਰੋਡ ਹੀ ਰੋਡ।
ਰਸੀਲੀ ਮਿੱਟੀ ਹੋਵੇ ਜਿਹਦੇ ਪਾਣੀ ਨਿਕਲਦੀ ਛੇਤੀ।
ਜੜਾਂ ਵੀ ਸੌਖੀਆਂ ਥੱਲੇ ਚਲੀਆਂ ਜਾਣ।
ਹੂੰ।
ਹੈਂ? ਗੱਟੇ ਭਰਾ ਲਏ ਸੀ ਉਹਨਾਂ ਦੇ ਪੰਮੀ ਤੋਂ ਗੱਡੀ 'ਚ। ਤੇ ਉਦੋਂ ਉਹ ਪਾਈ ਸੀ ਤੇ ਉਦੋਂ ਪਰ ਪਰ ਹੋ ਪਰਾਰ ਹੋ ਗਿਆ ਸੀ ਪਾਲਕ ਤੇ ਨਾਲੇ ਧਨੀਆ ਵਧੀਆ।
ਮੇਥੀ ਮੁਥੀ ਵੀ ਵਧੀਆ ਹੋ ਗਈ।
ਨਾਲੇ ਮੇਥੀ ਵਧੀਆ ਹੋ ਗਈ ਸੀ।
ਨਹੀਂ ਰੇਹ ਦਾ ਫ਼ਰਕ ਤਾਂ ਹੁੰਦਾ ਹੀ ਹੈ।
ਹਾਂ ਉਦੋਂ। ਹੁਣ ਉਹ ਵਿਚਾਰੀ ਉਹ ਜਿਹੜੀ ਉਹ ਰਾਜਸਥਾਨ ਵਾਲੀ ਉਹ ਰੇਹ ਵੀ ਦੇ ਕੇ ਗਈ ਸਾਨੂੰ ਯੂਰੀਆ।
ਨਹੀਂ ਰੇਹ ਦਾ ਫ਼ਰਕ ਤਾਂ ਹੁੰਦਾ ਹੀ ਹੈ।
ਲਿਫਾਫਾ ਭਰ ਕੇ ਲਈ ਸਿੱਟ।
ਰੇਹ ਦਾ
ਯੂਰੀਆ ਪਾਇਆ ਜਦੋਂ ਉਹਦੇ ਨਾਲ ਚੱਲ ਤਾਂ ਪਈ ਥੋੜੀ ਉਹਦੇ ਨਾਲ ਫ਼ਰਕ ਪੈ ਗਿਆ।
ਹੈ? ਯੂਰੀਆ ਦਾ?
ਯੂਰਗਾ ਯੂਰਗਾ ਨਾ।
ਨਹੀਂ ਉਹਦਾ ਫ਼ਰਕ ਹੈਗਾ ਹੀ ਹੈ।
ਹਾਂ।
ਤੇ ਰੂੜੀ ਦਾ ਦੋ ਗੱਟੇ ਲੈ ਜਾ ਕਰੋ ਭਰ ਕੇ ਇੱਥੋਂ ਲੈ ਜਾਓ ਕੱਲ ਨੂੰ।
ਨਹੀਂ ਉਹ ਤਾਂ ਪੰਮੀ ਭੈਣ ਜੀ ਕਿਆਂ ਤੋਂ ਲੈ ਆਂਦੀ ਆ।
ਉੱਥੋਂ ਲੈ ਜਾਓ ਨਹੀਂ ਤਾਂ ਇੱਥੋਂ ਲਿਆ ਹੂੰ।
ਉਹ ਭਈਆ ਭਰ ਕੇ ਰੱਖ ਦਿੰਦਾ ਸੀ। ਹਾਂ।
ਰੂੜੀ ਦਾ ਫ਼ਰਕ ਤਾਂ ਪੈਂਦਾ ਹੀ ਹੈ।